ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Akal Takht ਵੱਲੋਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ Sondh ਨੂੰ ਤਲਬ ਕਰ ਲਿਆ ਗਿਆ ਹੈਗਾ। ਪੂਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਾਣਕਾਰੀ ਕੀ ਹੈ? ਪੰਜਾਬ ਦੇ ਕੈਬਨਿਟ ਮੰਤਰੀ ਨੂੰ Akal Takht ਵੱਲੋਂ ਪੇਸ਼ ਹੋਣ ਦੇ ਹੁਕਮ ਕਿਉਂ?
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ Akal Takht ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਇਹ ਨੋਟਿਸ ਕੱਢੇ ਗਏ ਨੇ ਪੰਜਾਬ ਦੇ ਕੈਬਨਿਟ ਮੰਤਰੀ taranpreet Singh Sondh। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਦੂਸਰੇ ਕੈਬਨਿਟ ਮੰਤਰੀ ਹੋਣਗੇ ਜਿਨ੍ਹਾਂ ਨੂੰ Akal Takht ਵੱਲੋਂ ਤਲਬ ਕੀਤਾ ਗਿਆ। ਇਸ ਤੋਂ ਪਹਿਲਾਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਣਾ ਨੂੰ ਵੀ ਤਲਬ ਕੀਤਾ ਗਿਆ ਸੀ। ਉਹਨਾਂ ਨੂੰ ਤਨਖਾਹ ਵੀ ਲਗਾਈ ਗਈ ਸੀ, ਉਹਨਾਂ ਨੇ ਤਨਖਾਹ ਵੀ ਜਿਹੜੀ ਹੈ ਭੁਗਤੀ ਸੀ। ਕੋਈ ਸਭ ਤੋਂ ਵੱਡੀ ਗੱਲ ਹੈ ਇਸ ਮਸਲੇ ਦੇ ਵਿੱਚ, ਕਿਉਂਕਿ ਉਦੋਂ ਵੀ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਲੈ ਕੇ ਸਮਾਗਮ ਕਰਵਾਏ ਜਾ ਰਹੇ ਨੇ ਤੇ ਜੰਮੂ ਕਸ਼ਮੀਰ 'ਚ ਇੱਕ ਪ੍ਰੋਗਰਾਮ ਹੋਇਆ ਸੀ, ਉਹਦੇ 'ਚ ਇੱਕ ਬੱਜਰ ਗੁਨਾਹ ਹੋਇਆ ਸੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜਾ ਵਾ ਤਲਬ ਕੀਤਾ ਗਿਆ ਤੇ ਹਰਜੋਤ ਸਿੰਘ ਬੈਂਸ ਉਹਨਾਂ ਨੂੰ ਤਨਖਾਹ ਵੀ ਲਗਾਈ ਗਈ ਸੀ। ਅੱਜ ਜਿਹੜਾ ਨਵਾਂ ਮਾਮਲਾ ਸਾਹਮਣੇ ਆਇਆ, ਜੋ Akal Takht ਸਾਹਿਬ ਦੇ ਜਥੇਦਾਰ ਵੱਲੋਂ ਨੋਟਿਸ ਕੀਤਾ ਗਿਆ ਕਿ ਨਿੱਜੀ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਪੇਸ਼ ਹੋਣ। ਇਹ ਮਸਲਾ ਅਸਲ ਦੇ ਵਿੱਚ ਜਿਹੜੀ ਅੱਜ Akal Takht ਸਾਹਿਬ ਵੱਲੋਂ ਲਿਆ ਗਿਆ, ਉਹਦੇ 'ਚ ਕਿਹਾ ਗਿਆ ਕਿ ਪੰਜਾਬ ਸਰਕਾਰ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ taranpreet Singh Sondh ਤੇ ਇਸ ਦੇ ਵਿਭਾਗ ਦੇ ਡਾਇਰੈਕਟਰ ਪਾਸੋਂ ਭਾਈ ਜੀਵਨ ਸਿੰਘ ਭਾਈ ਜੈਤਾ ਜੀ ਯਾਦਗਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਿੱਖ ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾ ਵਿਰੁੱਧ ਪੇਸ਼ਕਾਰੀ ਕਰਨ ਲਈ ਸ਼੍ਰੀ Akal Takht ਸਾਹਿਬ ਦੀ ਤਰਫੋਂ ਸਪਸ਼ਟੀਕਰਨ ਲਈ ਮੰਗਿਆ ਗਿਆ। ਪੰਜਾਬ ਦੇ ਕੈਬਨਿਟ ਮੰਤਰੀ taranpreet Singh Sondh ਨੂੰ ਆਪਣਾ ਸਪਸ਼ਟੀਕਰਨ ਇੱਕ ਹਫ਼ਤੇ ਦੇ ਅੰਦਰ ਅੰਦਰ ਸਕੱਤਰੇਤ ਸ਼੍ਰੀ Akal Takht ਸਾਹਿਬ ਵਿਖੇ ਨਿੱਜੀ ਰੂਪ ਵਿੱਚ ਪਹੁੰਚ ਕੇ ਦੇਣ ਲਈ ਆਖਿਆ ਗਿਆ, ਜਦ ਕਿ ਵਿਭਾਗ ਦੇ ਡਾਇਰੈਕਟਰ ਲਿਖਤੀ ਰੂਪ ਵਿੱਚ ਸਪਸ਼ਟੀਕਰਨ ਭੇਜਣਗੇ। ਹੁਣ ਇਹ ਜਿਹੜਾ ਮਸਲਾ ਅਸਲ ਦੇ ਵਿੱਚ ਕੀ ਹੈ, ਜਿਸ ਤੋਂ ਬਾਅਦ ਇਹ ਜਿਹੜਾ ਨੋਟਿਸ ਲਿਆ ਗਿਆ, ਜਿਹਦੇ 'ਚ ਜਿਹੜੇ ਨੋਟਿਸ ਕੱਢਿਆ ਗਿਆ ਤਲਬ ਵਾਸਤੇ, ਉਹਦੇ 'ਚ ਲਿਖਿਆ ਗਿਆ ਕਿ ਸਕੱਤਰੇਤ ਸ਼੍ਰੀ Akal Takht ਸਾਹਿਬ ਵਿਖੇ ਪੁੱਜੀਆਂ ਸ਼ਿਕਾਇਤਾਂ ਅਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਵੱਲੋਂ ਜਾਰੀ ਕੀਤੇ ਗਏ ਬਿਆਨ ਤੋਂ ਇਹ ਸਾਹਮਣੇ ਆਇਆ ਕਿ ਬੀਤੇ ਸਮੇਂ ਆਪ ਜੀ ਦੇ ਵਿਭਾਗ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭਾਈ ਜੀਵਨ ਸਿੰਘ ਭਾਈ ਜੈਤਾ ਜੀ ਯਾਦਗਾਰੀ ਵਿੱਚ ਬਣਾਈਆਂ ਗਈਆਂ ਤਸਵੀਰਾਂ ਵਿੱਚ ਸਿੱਖ ਸਿਧਾਂਤਾਂ, ਮਰਿਆਦਾ, ਪਰੰਪਰਾਵਾਂ ਤੇ ਸਿੱਖ ਭਾਵਨਾਵਾਂ ਦੇ ਵਿਰੁੱਧ ਪੇਸ਼ਕਾਰੀ ਕੀਤੀ ਗਈ ਹੈ। ਇਹਨਾਂ ਵਿੱਚੋਂ ਇੱਕ ਤਸਵੀਰ ਜਿਸ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜੋੜੇ ਪਾ ਕੇ ਪੰਜ ਪਿਆਰੇ ਸਾਹਿਬਾਨ ਨੂੰ ਅੰਮ੍ਰਿਤ ਪਾਨ ਕਰਵਾਉਂਦੇ ਹੋਏ ਦਿਖਾਇਆ ਗਿਆ। ਅੰਮ੍ਰਿਤ ਛਕ ਰਹੇ ਸਿੰਘ ਨੂੰ ਵੀ ਮਰਿਆਦਾ ਅਨੁਸਾਰ ਬੀਰ ਆਸਣ ਵਿੱਚ ਨਹੀਂ ਦਿਖਾਇਆ ਗਿਆ, ਜੋ ਕਿ ਅੰਮ੍ਰਿਤ ਸੰਚਾਰ ਦੀ ਮਰਿਆਦਾ ਦੇ ਉਲਟ ਹੈ। ਇਸ ਦੇ ਨਾਲ ਹੀ ਇਸ ਤਸਵੀਰ ਵਿੱਚ ਅੰਮ੍ਰਿਤ ਦੇ ਬਾਟੇ ਤੇ ਖੰਡੇ ਦੀ ਦਿੱਖ ਵੀ ਸਿੱਖੀ ਰਵਾਇਤ ਵਾਲੀ ਨਹੀਂ ਬਣਾਈਆਂ ਗਈਆਂ ਅਤੇ ਪਾਲਕੀਆਂ ਤੋਂ ਕੀ ਭਾਵ ਹੈ ਅਤੇ ਤਸਵੀਰ ਵਿੱਚ ਬਣਾਇਆ ਗਿਆ ਨਿਸ਼ਾਨ ਝੰਡਾ ਵੀ ਸਿੱਖੀ ਰਵਾਇਤਾਂ ਅਨੁਸਾਰ ਨਹੀਂ ਹੈ। ਤੇ ਉਕਤ ਦੇ ਮੱਦੇਨਜ਼ਰ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ Akal Takht ਸਾਹਿਬ ਦੇ ਉਦੇਸ਼ ਅਨੁਸਾਰ Taranpreet Singh Sondh ਨੂੰ ਲਿਖਿਆ ਜਾਂਦਾ ਕਿ ਇਸ ਮਾਮਲੇ ਵਿੱਚ ਇੱਕ ਹਫ਼ਤੇ ਦੇ ਅੰਦਰ ਆਪਣਾ ਲਿਖਤੀ ਸਪਸ਼ਟੀਕਰਨ ਸਕੱਤਰੇਤ ਸ਼੍ਰੀ Akal Takht ਸਾਹਿਬ ਵਿਖੇ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਦਿੱਤਾ ਜਾਵੇ ਕਿ ਭਾਈ ਜੀਵਨ ਸਿੰਘ, ਭਾਈ ਜੈਤਾ ਯਾਦਗਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਿੱਖੀ ਸਿਧਾਂਤਾਂ, ਮਰਿਆਦਾ, ਪਰੰਪਰਾਵਾਂ ਦੇ ਵਿਰੁੱਧ ਇਤਰਾਜ਼ਯੋਗ ਪੇਸ਼ਕਾਰੀ ਕਿਉਂ ਕੀਤੀ ਗਈ ਤੇ ਇਸ ਨੂੰ ਅੰਤਿਮ ਰੂਪ ਦੇਣ ਵਿੱਚ ਕਿਸ ਕਿਸ ਦੀ ਸ਼ਮੂਲੀਅਤ ਰਹੀ ਹੈ। ਇਹ ਹੁਣ ਤਰਨਪ੍ਰੀਤ ਸਿੰਘ Sondh ਹੋਣਾਂ ਨੂੰ ਇੱਕ ਉੱਥੇ ਜਾ ਕੇ ਸਪਸ਼ਟੀਕਰਨ ਨਿੱਜੀ ਤੌਰ ਤੇ ਦੇਣਾ ਪਵੇਗਾ ਕਿ ਆਖਰ ਜਿਹੜੀ ਤੁਸੀਂ ਗਲਤੀ ਕੀਤੀ ਹੈ, ਇਹ ਫੈਸਲਾ ਕਦੋਂ ਲਿਆ ਗਿਆ। ਤੇ ਇਹ ਸਭ ਤੋਂ ਵੱਡੀ ਗੱਲ ਹੈ ਕਿ ਇਹ ਮਸਲਾ ਕਿ ਜਦ ਬਹੁਤ ਹੀ ਇਹਨਾਂ ਨੂੰ ਕਮੇਟੀ ਬਣਾਉਣੀ ਚਾਹੀਦੀ ਸੀ ਕਿ ਜਦੋਂ ਇਦਾਂ ਦੇ ਸਮਾਗਮ ਕਰਵਾਏ ਜਾ ਰਹੇ ਨੇ ਔਰ ਫਿਰ ਇਹੋ ਜਿਹੀਆਂ ਜਦੋਂ ਗਲਤੀਆਂ ਹੁੰਦੀਆਂ ਨੇ ਤੇ ਲਾਜ਼ਮੀ ਤੌਰ ਤੇ ਇੱਕ ਵੱਡਾ ਮਸਲਾ ਖੜਾ ਹੋ ਜਾਂਦਾ, ਜਿਸ ਦੇ ਚੱਲਦਿਆਂ Akal Takht ਸਾਹਿਬ ਦੇ ਜਿਹੜੇ ਸਕੱਤਰੇਤ ਬਗੀਚਾ ਸਿੰਘ ਹੋਣਾਂ ਵੱਲੋਂ Akal Takht ਸਾਹਿਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਤਰਫੋਂ ਇਹ ਜਿਹੜਾ ਨੋਟਿਸ ਕੱਢਿਆ ਗਿਆ, ਜਿਹਦੇ 'ਚ ਸੈਰ ਸਪਾਟਾ ਵਿਭਾਗ ਦੇ ਮੰਤਰੀ ਨੂੰ ਤੇ ਨਿੱਜੀ ਤੌਰ ਤੇ ਪੇਸ਼ ਹੋਣ ਵਾਸਤੇ ਆਖਿਆ ਗਿਆ, ਜਦ ਕਿ ਜਿਹੜੇ ਵਿਭਾਗ ਦੇ ਡਾਇਰੈਕਟਰ ਨੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਕਿਹਾ ਗਿਆ। ਉਹ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦਾ ਸੱਭਿਆਚਾਰਕ ਮਾਮਲਾ ਵਾ ਤੇ ਇੱਕ IFS ਨੂੰ ਜ਼ਿੰਮੇਵਾਰੀ ਲਗਾਈ ਗਈ ਹੈ ਜਿਹਨੂੰ ਪੰਜਾਬ ਦੇ ਸਿੱਖ ਮਰਿਆਦਾ ਜਾਂ ਪੰਜਾਬੀ ਸੱਭਿਆਚਾਰ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਜਦੋਂ ਇਦਾਂ ਦੇ ਤੁਸੀਂ ਡਾਇਰੈਕਟਰ ਲਾਓਗੇ ਤੇ ਲਾਜ਼ਮੀ ਤੌਰ ਤੇ ਇਹੋ ਜਿਹੀਆਂ ਗਲਤੀਆਂ ਹੋਣਗੀਆਂ। ਹੁਣ ਦੇਖਦੇ ਹਾਂ ਕਿ ਜਿਹੜੇ ਕੈਬਨਿਟ ਮੰਤਰੀ ਨੇ ਤਰਨਪ੍ਰੀਤ ਸਿੰਘ Sondh, ਉਹ ਕੀ ਜਵਾਬ ਦਿੰਦੇ ਹੈਗੇ ਨੇ। ਪਰ ਸਭ ਤੋਂ ਵੱਡੀ ਗੱਲ ਕਿ ਡਾਇਰੈਕਟਰ ਤੇ ਮੰਤਰੀ ਦੇ ਤੇ ਸਕੱਤਰ ਦੇ ਵੀ ਗਲਤੀ ਹੈ। ਡਾਇਰੈਕਟਰ ਜਿਹੜੇ ਨੇ ਉਹ ਇੰਡੀਅਨ ਫੋਰੈਸਟ ਸਰਵਿਸ ਵਿਭਾਗ ਦੇ ਲਾਏ ਨੇ। ਪਹਿਲੀ ਦਫਾ ਕਿ ਇੱਕ ਪੰਜਾਬ ਦੇ ਸੈਰ ਸਪਾਟਾ ਵਿਭਾਗ ਦਾ ਡਾਇਰੈਕਟਰ, ਪੰਜਾਬ ਦੇ ਸੈਰ ਸਪਾਟਾ ਦੇ ਸੱਭਿਆਚਾਰਕ ਮਾਮਲੇ ਦਾ ਵਿਭਾਗ ਦਾ ਡਾਇਰੈਕਟਰ, ਉਹਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਜਿਹੜਾ ਜੰਗਲਾਤ ਵਿਭਾਗ ਦੇ ਨਾਲ ਸੰਬੰਧ ਰੱਖਦਾ, ਜਿਹਨੂੰ ਜੰਗਲਾਂ ਬਾਰੇ ਤੇ ਜਾਣਕਾਰੀ ਹੋ ਸਕਦੀ ਇੱਕ ਅਫਸਰ ਨੂੰ, ਪਰ ਉਹਨੂੰ ਪੰਜਾਬ ਦੇ ਸੈਰ ਸਪਾਟੇ, ਸੱਭਿਆਚਾਰਕ ਹਿਸਟਰੀ ਬਾਰੇ ਮੈਨੂੰ ਲੱਗਦਾ ਕਿ ਊੜੇ ਆੜੇ ਦਾ ਵੀ ਜਾਣਕਾਰੀ ਨਹੀਂ ਹੋਣੀ। ਔਰ ਸਰਕਾਰ ਨੇ ਵੀ ਕਮਾਲ ਕੀਤੀ ਹੈ ਤਰਨਪ੍ਰੀਤ ਸਿੰਘ Sondh ਹੋਣਾਂ ਕਿ ਉਸ ਡਾਇਰੈਕਟਰ ਨੂੰ ਇਸ ਵਿਭਾਗ ਦੇ ਵਿੱਚ ਜ਼ਿੰਮੇਵਾਰੀ ਕਿਉਂ ਦਿੱਤੀ ਗਈ। ਘੱਟੋ ਘੱਟ ਇਸ ਵਿਭਾਗ ਦਾ ਡਾਇਰੈਕਟਰ ਉਹ ਹੋਣਾ ਚਾਹੀਦਾ ਜਿਹਨੂੰ ਪੰਜਾਬ ਬਾਰੇ, ਸਿੱਖੀ ਬਾਰੇ, ਰਹਿਤ ਮਰਿਆਦਾ ਬਾਰੇ, ਸਿੰਘ ਪਰੰਪਰਾਵਾਂ ਬਾਰੇ, ਉਹਨਾਂ ਬਾਰੇ ਜਾਣਕਾਰੀ, ਸੱਭਿਆਚਾਰਕ ਮਾਮਲਿਆਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਇੱਕ ਇੰਡੀਅਨ ਫੋਰੈਸਟ ਸਰਵਿਸ ਵਿਭਾਗ ਦਾ ਅਫਸਰ ਲਾਇਆ ਜਿਹਨੂੰ ਪੰਜਾਬ ਬਾਰੇ ਊੜਾ ਐੜਾ ਵੀ ਨਹੀਂ ਪਤਾ ਹੈਗਾ। ਤੇ ਲਾਜ਼ਮੀ ਤੌਰ ਤੇ ਜਦੋਂ ਇਦਾਂ ਦੇ ਡਾਇਰੈਕਟਰ ਲਾਓਗੇ ਜਿਨ੍ਹਾਂ ਨੂੰ ਪੰਜਾਬ ਦੇ ਸੈਰ ਸਪਾਟਾ ਜਾਂ ਸੱਭਿਆਚਾਰ ਜਾਂ ਧਾਰਮਿਕ ਰੀਤੀ ਪਰੰਪਰਾਵਾਂ, ਫਲਸਫੇ ਬਾਰੇ ਨਹੀਂ ਗਿਆਨ ਹੋਊਗਾ ਤੇ ਉਹ ਗਲਤੀ ਹੁੰਦੀ ਹੈ। ਇਸ ਕਰਕੇ ਸੈਰ ਸਪਾਟਾ ਵਿਭਾਗ ਦੇ ਡਾਇਰੈਕਟਰ ਨੂੰ ਕਿਹਾ ਕਿ ਤੁਸੀਂ ਲਿਖਤੀ ਰੂਪ ਦੇ ਵਿੱਚ ਭੇਜੋ ਡਿਟੇਲ, ਤੇ ਦੂਜਾ ਜਿਹੜੇ ਵਿਭਾਗ ਦੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਵਾਸਤੇ ਕਿਹਾ ਕਿ ਆਪਣਾ ਜਵਾਬ ਜਿਹੜਾ ਵਾ ਉਹ ਸਮੇਂ ਸਿਰ ਦਿੱਤਾ ਜਾਵੇ। ਜੀ।
ਜਿਵੇਂ ਆ ਡਾਇਰੈਕਟਰ ਨੇ, ਜੇ ਇਹਨਾਂ ਨੂੰ ਸਮਝ ਨਹੀਂ ਹੈਗੀ ਕਿ ਸੱਭਿਆਚਾਰ ਦੀ ਜਾਂ ਹਿਸਟਰੀ ਬਾਰੇ, ਕੋਈ ਐਸਜੀਪੀਸੀ ਦੇ ਮੈਂਬਰ ਤੋਂ ਵੀ ਰਾਏ ਲੈ ਸਕਦੇ ਸਨ, ਜਾਂ ਸਰਕਾਰ ਜਿਵੇਂ ਹੋਰ ਵੀ ਬੜੇ ਧਾਰਮਿਕ ਪ੍ਰੋਗਰਾਮ ਕਰਵਾ ਰਹੀ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਵਾਰ-ਵਾਰ ਇੱਦਾਂ ਦੀ ਗਲਤੀਆਂ ਕਿਉਂ ਹੋ ਰਹੀਆਂ ਨੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਤੇ ਸਰਕਾਰ ਦਾ ਫੈਸਲਾ ਤੇ ਮੰਤਰੀ ਨੂੰ ਚਾਹੀਦਾ ਨਾ ਕਿ ਉਹਨੇ ਆਪਣਾ ਡਾਇਰੈਕਟਰ ਕਿਹੋ ਜਿਹਾ ਰੱਖਣਾ ਹੈਗਾ। ਘੱਟੋ ਘੱਟ ਡਾਇਰੈਕਟਰ ਜਿਹੜਾ ਪੰਜਾਬ ਦਾ ਜਾਣਕਾਰ ਤੇ ਹੋਵੇ, ਜੇ ਪੰਜਾਬ ਦਾ ਜਾਣਕਾਰ ਨਾ ਹੋਵੇ ਤਾਂ ਪੰਜਾਬ ਬਾਰੇ ਤਾਂ ਪਤਾ ਹੋਵੇ। ਕੋਈ ਆਈਏਐਸ ਹੋਵੇ, ਚਾਹੇ ਉਹ ਪੰਜਾਬੀ ਚਾਹੇ ਨੌਨ ਪੰਜਾਬੀ। ਇਹ ਤੇ ਇੰਡੀਅਨ ਫੋਰੈਸਟ ਦਾ ਵਾ, ਜਿਹਦੀ ਜ਼ਿੰਮੇਵਾਰੀ ਹੈ ਕਿ ਜੰਗਲਾਤ ਵਧਾਉਣਾ ਕਿ ਘਟਾਉਣਾ ਜਾਂ ਜੰਗਲਾਤ ਵਿਭਾਗ ਦੀ ਰਾਖੀ ਕਿਵੇਂ ਕਰਨੀ, ਇਸ ਤੇ ਉਸ ਕਾਡਰ ਦਾ ਹੈਗਾ ਜਿਹਨੂੰ ਪੰਜਾਬ ਦੇ ਬਿਲਕੁਲ ਨਹੀਂ ਪਤਾ ਹੈਗਾ ਸੱਭਿਆਚਾਰ ਕੀ ਹੈ, ਪੰਜਾਬ ਦਾ ਇਤਿਹਾਸ ਕੀ ਹੈ। ਤੇ ਇਸ ਕਰਕੇ ਇਹ ਫੈਸਲਾ ਗਲਤ ਹੋਇਆ। ਹਾਲਾਂਕਿ ਜਦੋਂ ਇੱਦਾਂ ਦੇ ਧਾਰਮਿਕ ਸਮਾਗਮ ਕਰਵਾਏ ਜਾਂਦੇ ਨੇ ਤੇ ਲਾਜ਼ਮੀ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਪਾਏ ਜਾ ਸਕਦੇ, ਉਹਨਾਂ ਕੋਲ ਸਲਾਹ ਲਈ ਜਾ ਸਕਦੀ। ਲੇਕਿਨ ਜਦੋਂ ਤੁਸੀਂ ਸਲਾਹ ਨਹੀਂ ਲਈ, ਸਰਕਾਰ ਜਦੋਂ ਇਹੋ ਜਿਹੇ ਫੈਸਲੇ ਲੈਂਦੀ ਹੈ ਤੇ ਲਾਜ਼ਮੀ ਤੌਰ ਤੇ ਹੁਣ ਨੁਕਸਾਨ ਹੋ ਜਾਂਦਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਕਿਉਂਕਿ ਭਾਈ ਜੀਵਨ ਸਿੰਘ, ਭਾਈ ਜੈਤਾ ਸਿੰਘ, ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਮਾਣ ਸਨਮਾਨ ਕੀਤਾ ਸੀ, ਇਸ ਮਸਲੇ ਦੇ ਵਿੱਚ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਜਸਬੀਰ ਸਿੰਘ ਗੜੀ ਹੋਣੀ ਵੀ ਕਾਫੀ ਮੁੱਦਾ ਬਣਾ ਰਹੇ ਨੇ, ਕਿਉਂਕਿ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਇੱਕ ਮੰਚ ਤੋਂ ਨੌਵੇਂ ਪਾਤਸ਼ਾਹ ਤੇ ਭਾਈ ਜੀਵਨ ਸਿੰਘ, ਭਾਈ ਜੈਤਾ ਦੀਆਂ ਤਸਵੀਰਾਂ ਲਾਈਆਂ ਗਈਆਂ, ਜਿਹਦੇ 'ਚ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਵੱਲੋਂ ਡੀਸੀ, ਐਸਐਸਪੀ ਤਲਬ ਕੀਤੇ, ਨਾਲ ਦੀ ਨਾਲ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਤਲਬ ਕੀਤਾ। ਹੁਣ ਸਵਾਲ ਹੈ ਕਿ ਉਹਨਾਂ ਦੀ ਸਰਕਾਰ ਵੱਲੋਂ ਹੀ ਭਾਈ ਜੀਵਨ ਸਿੰਘ, ਭਾਈ ਜੈਤਾ ਦੀ ਯਾਦਗਾਰ ਜਿਹੜੀ ਅਨੰਦਪੁਰ ਸਾਹਿਬ ਵਿਖੇ, ਉੱਥੇ ਸਿੱਖ ਸਿਧਾਂਤਾਂ ਤੇ ਪਰੰਪਰਾਵਾਂ ਤੇ ਮਰਿਆਦਾ ਦੀ ਜਿਹੜੀ ਉੱਥੇ ਉਲਟ ਭੰਗ ਕੀਤੀ ਗਈ ਹੈ। ਹੁਣ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਵੀ ਚੁੱਪ ਨੇ, ਕਿਉਂਕਿ ਉਹਨਾਂ ਦੀ ਸਰਕਾਰ ਦੀ ਜ਼ਿੰਮੇਵਾਰੀ ਆ, ਉਹਨਾਂ ਦੇ ਮੰਤਰੀ ਦੀ ਜ਼ਿੰਮੇਵਾਰੀ, ਉਹਨਾਂ ਦੀ ਡਾਇਰੈਕਟਰ ਦੀ ਜ਼ਿੰਮੇਵਾਰੀ ਆ। ਇਸ ਕਰਕੇ ਜੇ ਉਹ ਕਾਰਵਾਈ ਕਰਨਗੇ ਤੇ ਉਹਨਾਂ ਲੱਗ ਸਰਕਾਰ ਤੋਂ ਪਰਮਿਸ਼ਨ ਲੈਣੀ ਪਊਗੀ। ਪਰ ਹੁਣ ਮਸਲਾ Akal Takht ਸਾਹਿਬ ਦੇ ਜਥੇਦਾਰ ਕੋਲ ਪਹੁੰਚ ਗਿਆ ਤੇ ਹੁਣ ਦੇਖਦੇ ਕਿ ਜਿਹੜੇ ਤਰਨਪ੍ਰੀਤ ਸਿੰਘ Sondh ਆ, ਜਿਹੜੇ ਕੈਬਨਿਟ ਮੰਤਰੀ ਆ, ਉਹਨਾਂ ਕੋਲ ਨਿੱਜੀ ਤੌਰ ਵਾਸਤੇ ਕਿਹਾ ਕਿ ਤੁਸੀਂ ਨਿੱਜੀ ਤੌਰ ਤੇ ਵੀ ਪੇਸ਼ ਹੋ ਔਰ ਆਪਣਾ ਸਪਸ਼ਟੀਕਰਨ ਵੀ ਦਿਓ ਕਿ ਜਿਹੜੀ ਤੁਸੀਂ ਇਤਰਾਜ਼ਯੋਗ ਪੇਸ਼ਕਾਰੀ ਕਿਉਂ ਕੀਤੀ ਹੈ ਤੇ ਜਿਹੜਾ ਫੈਸਲਾ ਇਸ ਵਿੱਚ ਅੰਤਿਮ ਰੂਪ ਦੇਣ ਵਾਸਤੇ ਕਿਹੜੀ ਕਮੇਟੀ ਬਣਾਈ ਗਈ ਸੀ।
ਮੰਨ ਸਕਦੇ ਆ ਕਿ ਮੰਤਰੀ ਤੇ ਜਿਹੜੇ ਡਾਇਰੈਕਟਰ ਨੇ ਉਹਨਾਂ ਨੂੰ ਮਾਫੀ ਮੰਗ ਕੇ ਹੀ ਉਹਨਾਂ ਦਾ ਖਹਿੜਾ ਛੁੱਟੇਗਾ?
ਦੇਖੋ, ਪਹਿਲੀ ਗੱਲ ਹੈ ਕਿ ਡਾਇਰੈਕਟਰ ਕਿਉਂਕਿ ਇੱਕ ਨੌਨ ਪੰਜਾਬੀ ਆ, ਨੌਨ ਸਿੱਖ ਆ, ਗੈਰ ਸਿੱਖ ਆ, ਉਹਨੂੰ ਤੇ Akal Takht ਤੇ ਤਲਬ ਨਹੀਂ ਕੀਤਾ ਜਾ ਸਕਦਾ ਹੈਗਾ। ਪਰ ਕਿਉਂਕਿ ਤਰਨਪ੍ਰੀਤ ਸਿੰਘ Sondh ਸਿੱਖ ਭਾਈਚਾਰੇ, ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ, ਅਗਰ ਉਹਨਾਂ ਦੀ ਗਲਤੀ ਪਾਈ ਗਈ ਤੇ ਲਾਜ਼ਮੀ ਤੌਰ ਤੇ ਉਹਨਾਂ ਦੇ ਖਿਲਾਫ ਵੀ Akal Takht ਸਾਹਿਬ ਕੋਈ ਸਖਤ ਫੈਸਲਾ ਲੈ ਸਕਦਾ। ਪਰ ਨਾਲ ਦੀ ਨਾਲ ਹੋ ਸਕਦਾ ਕਿ ਸਰਕਾਰ ਨੂੰ ਡਾਇਰੈਕਟਰ ਵੀ ਹਟਾਉਣਾ ਪਵੇ ਜੇ ਪੰਜਾਬ ਸਰਕਾਰ Akal Takht ਸਾਹਿਬ ਦੀ ਮਹੱਤਤਾ ਨੂੰ ਮਹੱਤਵ ਦੇਗੀ। ਪਰ ਦੂਜੀ ਗੱਲ ਕਿ ਇਹ ਜਿਹੜਾ ਮਸਲਾ, ਕਿਉਂਕਿ ਇਹ ਤੇ ਹੁਣ ਕੈਬਨਿਟ ਮੰਤਰੀ ਦੇ ਫਾਈਨਲ ਅਥਾਰਟੀ ਆ ਕਿ ਜੇ ਤੇਰੇ ਵਿਭਾਗ ਵੱਲੋਂ ਕੁਝ ਇਦਾਂ ਦਾ ਬਣਾਇਆ ਗਿਆ ਤੇ ਉਹ ਮੰਤਰੀ ਨੂੰ ਵੀ ਜਿਹੜੀ ਜਾਣਕਾਰੀ ਹੋਣੀ ਚਾਹੀਦੀ ਆ। ਇਸ ਕਰਕੇ ਹੁਣ ਦੇਖਦੇ ਹਾਂ ਕਿ ਜਿੱਦਣ ਇਹ ਤਰਨਪ੍ਰੀਤ ਸਿੰਘ Sondh ਪੇਸ਼ ਹੋਣਗੇ Akal Takht ਸਾਹਮਣੇ, ਤੇ ਉਦਣ ਇਹ ਆਪਣੀ ਲਿਖਤੀ ਰੂਪ ਦੇ ਵਿੱਚ ਕੀ ਸਪਸ਼ਟੀਕਰਨ ਦਿੰਦੇ ਨੇ, ਕੀ ਸਫਾਈ ਦਿੰਦੇ ਨੇ, ਤੇ ਉਸ ਤੋਂ ਬਾਅਦ Akal Takht ਸਾਹਿਬ ਦੇ ਜਥੇਦਾਰ ਜਾਂ ਜਦੋਂ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ, ਉਹਦੇ 'ਚ ਮੁੜ ਜਿਹੜਾ ਕੇਸ ਜਿਹੜਾ ਵਿਚਾਰਿਆ ਜਾ ਸਕਦਾ। ਜੇ ਪੰਜ ਸਿੰਘ ਸਾਹਿਬਾਨ ਨੂੰ ਲੱਗਾ ਕਿ ਇਹਨਾਂ ਨੂੰ ਤਨਖਾਹੀਆ ਕਰਾਰ ਦੇਣਾ ਚਾਹੀਦਾ ਜਾਂ ਇਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ, ਇਹ ਤੇ ਅਗਲੀ ਮੀਟਿੰਗ ਦੇ ਵਿੱਚ ਹੀ ਤੈਅ ਹੋਵੇਗਾ ਜਦੋਂ ਪੰਜ ਸਿੰਘ ਸਾਹਿਬਾਨ ਬੈਠੇ। ਲੇਕਿਨ ਫਿਲਹਾਲ ਗਲਤੀ ਪਾਈ ਗਈ ਹੈ, ਜਿਸ ਦੇ ਚੱਲਦਿਆਂ ਕਿਉਂਕਿ ਉਹ Akal Takht ਸਾਹਿਬ ਦੇ ਦਫ਼ਤਰ ਦੇ ਵਿੱਚ ਆਮ ਲੋਕਾਂ ਦੀਆਂ ਸ਼ਿਕਾਇਤਾਂ ਵੀ ਗਈਆਂ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾਂ ਦੇ ਵੀ। ਉਸ ਤੋਂ ਬਾਅਦ ਹੀ Akal Takht ਸਾਹਿਬ ਨੇ ਮਹਿਸੂਸ ਕੀਤਾ ਕਿ ਜੋ ਉੱਥੇ ਗੁਨਾਹ ਕੀਤਾ ਗਿਆ ਵਾ, ਕਿਉਂ ਨਾ ਉਹਦਾ ਜਿਹੜਾ ਵਾ ਲਿਖਤੀ ਰੂਪ ਦੇ ਵਿੱਚ ਤੇ ਨਿੱਜੀ ਰੂਪ ਦੇ ਵਿੱਚ ਸਪਸ਼ਟੀਕਰਨ ਮੰਗਿਆ ਜਾਵੇ, ਤੇ ਉਹ Akal Takht ਸਾਹਿਬ ਨੇ ਸਪਸ਼ਟੀਕਰਨ ਮੰਗ ਲਿਆ ਹੈ।
ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।